ਸਾਥੀਓ, ਆ ਪੁੰਨਰੇੜੀ ਮੰਡੀ ਦੇ ਵਿੱਚ ਖੜ੍ਹੇ ਹਾਂ ਅਸੀਂ ਤੇ ਸੇਠਾਂ ਦੀ ਦੁਕਾਨ ਤੇ ਅਰਪ ਸੇਠ ਜੀ ਖੜ੍ਹੇ ਆ ਨਾਲ ਸਾਡੇ। ਆ ਇਹਨਾਂ ਨੇ ਜੁਗਾੜ ਬਣਾਇਆ ਇੱਕ, ਇਹ ਬਹੁਤ ਤਗੜਾ ਸਿਸਟਮ ਹੈ ਤੇ ਲੇਬਰ ਦਾ ਬਹੁਤ ਕੰਮ ਘਟ ਜਾਂਦਾ ਇਹਦੇ ਵਿੱਚ। ਇਹ ਬਹੁਤ ਤਗੜਾ ਜੁਗਾੜ ਇਹਨਾਂ ਨੇ ਲਾਇਆ ਹੋਇਆ। ਇਹਦੇ ਤੋਂ ਦਾਣੇ ਇਹਦੇ 'ਚ ਪੈਂਦੇ ਨੇ, ਇਹਦੇ ਉੱਪਰ ਜਾਂਦੇ ਨੇ, ਉਹ ਪੱਖਿਆਂ 'ਚ ਆਉਂਦੇ ਆ ਤੇ ਛਾਣ ਕੇ ਪੱਖੇ ਇੱਧਰ ਕੱਢੀ ਜਾਂਦੇ ਨੇ। ਲੇਬਰ ਦਾ ਮਤਲਬ ਬਹੁਤ ਫਾਇਦਾ ਇਸ ਚੀਜ਼ ਦੇ ਨਾਲ। ਤੇ ਪੈਸੇ ਵੀ ਅਸੀਂ ਪੁੱਛਿਆ ਵੀ ਕਿੰਨਾ ਕੁ ਖਰਚਾ, ਕਹਿੰਦੇ ਘੱਟੋ ਘੱਟ 10 ਕੁ ਲੱਖ ਲੱਗ ਗਿਆ। ਤੇ ਸੇਠ ਜੀ ਕਹਿ ਰਹੇ ਸੀ ਵੀ ਜੇ ਕਿਤੇ ਸਰਕਾਰ ਮਦਦ ਕਰਦੇ ਥੋੜ੍ਹੀ, ਜਿਵੇਂ ਆਮ ਹੋਰ ਖੇਤੀ ਨਾਲ ਸੰਬੰਧਿਤ ਜਿਹੜੇ ਆਪਾਂ ਜੁਗਾੜ ਲੈਂਦੇ ਹਾਂ, ਉਹਨਾਂ ਤੇ ਸਬਸਿਡੀ ਦਿੱਤੀ ਜਾਂਦੀ ਏ, ਜੇ ਇਹਦੇ ਤੇ ਵੀ ਸਬਸਿਡੀ ਦਿੱਤੀ ਜਾਵੇ ਤੇ ਫਿਰ ਹੋਰ ਵੀ ਸੌਖਾ ਹੋ ਸਕਦਾ ਹੈ। ਤੇ ਬਾਕੀ ਸੇਠ ਜੀ ਦੱਸਣਗੇ ਇਹਦੇ ਸੰਬੰਧ ਵਿੱਚ ਕਿਵੇਂ ਹੈ।
ਹਾਂਜੀ, ਇਸ ਤਰ੍ਹਾਂ ਜੀ ਲੇਬਰ ਦੀ ਦਿਨ ਪਰ ਦਿਨ ਕਮੀ ਆ ਰਹੀ ਹੈ। ਇਸ ਕਰਕੇ ਸਾਡੇ ਫਾਦਰ ਸਾਹਿਬ ਨੇ ਸੋਚਿਆ ਕਿਉਂ ਨਾ ਇਹ ਤਰੀਕੇ ਨੂੰ ਥੋੜ੍ਹਾ ਜਿਹਾ ਮੋਡੀਫਾਈ ਕੀਤਾ ਜਾਵੇ ਤੇ ਸੌਖਾ ਕੀਤਾ ਜਾਵੇ। ਤੇ ਅਸੀਂ ਇੱਕ ਹੌਦ ਪਟਾਇਆ, ਹੌਦ ਪਟਾ ਕੇ ਅਸੀਂ ਐਲੀਵੇਟਰ ਫਿੱਟ ਕਰਤੇ ਸਾਹਮਣੇ। ਐਲੀਵੇਟਰ ਫਿੱਟ ਕਰਕੇ ਜਿਹੜਾ ਸਾਡਾ ਮਾਲ ਹੈ, ਉਰੇ ਜ਼ਿਮੀਂਦਾਰ ਢੇਰੀ ਕਰ ਦਿੰਦਾ ਹੈ। ਇਹ ਐਲੀਵੇਟਰ ਆਪਣੇ ਆਪ ਮਾਲ ਚੱਕ ਲੈਂਦੇ ਨੇ ਤੇ ਆਪਣਾ ਪੱਖਿਆਂ ਦੇ ਵਿੱਚ ਪੈ ਕੇ ਨਾਲ ਦੀ ਨਾਲ ਤੁਸੀਂ ਦੇਖੋ ਕਿ ਵੀ ਪੱਖਾ ਲੱਗ ਜਾਂਦਾ ਹੈ। ਕੁਝ ਮਿੰਟਾਂ ਦੇ ਵਿੱਚ ਹੀ ਇਹ ਟਰਾਲੀ, ਮਤਲਬ ਇੱਕ ਟਰਾਲੀ ਜਿਹੜੀ ਹੈਗੀ ਉਹ ਛਣ ਜਾਂਦੀ ਹੈ ਤੇ ਨਾਲ ਦੀ ਨਾਲ ਉਹ ਪੈਕਿੰਗ ਹੋਈ ਜਾ ਰਿਹਾ ਮਾਲ ਤੇ ਜ਼ਿਮੀਂਦਾਰ ਨਾਲ ਦੀ ਨਾਲ ਫ੍ਰੀ ਹੋਈ ਜਾ ਰਿਹਾ। ਇਹਦੇ ਵਿੱਚ ਜ਼ਿਮੀਂਦਾਰ ਮੋਟੀਵੇਟ ਹੋ ਰਿਹਾ ਕਿ ਵੀ ਆਪਾਂ ਸੁੱਕਾ ਮਾਲ ਲੈ ਕੇ ਆਈਏ ਤੇ ਨਾਲੋਂ ਨਾਲ ਫ੍ਰੀ ਹੋਈਏ। ਤੇ ਇਹ ਬਹੁਤ ਹੀ ਸੌਖਾ ਤਰੀਕਾ ਹੈ ਜੀ। ਜੇ ਸਰਕਾਰ ਥੋੜ੍ਹੀ ਜਿਹੀ ਹੋਰ ਮਦਦ ਕਰੇ, ਜਿਹੜੇ ਛੋਟੇ ਆੜ੍ਹਤੀ ਨੇ, ਹੋਰ ਨੇ, ਉਹਨਾਂ ਨੂੰ ਵੀ ਇਹ ਤਰੀਕਾ ਜੇ ਲੱਗ ਜੇ ਤਾਂ ਚੜ੍ਹਾਈ ਦਾ ਕੰਮ ਹੀ ਬਹੁਤ ਸੌਖਾ ਹੋ ਜਾਊਗਾ।